ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਵੀਰ ਜੀ, Chardikala Diary Farm ਵਿੱਚ ਸਵਾਗਤ ਹੈ ਜੀ ਤੁਹਾਡਾ। ਅੱਜ ਦੀ ਵੀਡੀਓ ਵਿੱਚ ਵੀਰ ਜੀ ਤੁਹਾਨੂੰ ਤਿੰਨ ਝੋਟੀਆਂ ਵਿਖਾਉਣੀਆਂ ਆਪਾਂ, ਤਿੰਨੇ ਹੀ ਸੂਈਆਂ, ਚੰਗੇ ਸਾਫ਼ ਰਿਕਾਰਡ ਵਾਲੀਆਂ, ਚੰਗੀਆਂ ਜਾਤ ਨਸਲ ਵਾਲੀਆਂ। ਆਹ ਵੀਰ ਜੀ ਚੈੱਕ ਕਰੋ, ਤਿੰਨੇ ਝੋਟੀਆਂ ਸੂਈਆਂ। ਇੱਕ ਵਿੱਚ ਬਹੁਤ ਹੀ ਖੂਬਸੂਰਤ ਨੀਲੀ ਦੀ ਝੋਟੀ ਵਿਖਾਉਣੀ ਤੁਹਾਨੂੰ। ਹਾਂਜੀ, ਖੂਬਸੂਰਤ ਬਹੁਤ ਚੰਗੀ ਨੀਲੀ ਦੀ ਝੋਟੀ। ਤੇ ਵੀਰ ਜੀ ਪਹਿਲਾਂ ਤੁਹਾਨੂੰ ਆਪਾਂ ਵਿਖਾਉਣੇ ਆ ਇੱਕ ਭੋਡੀ ਝੋਟੀ, ਕਿ ਵੀਰ ਨੇ ਨਾ ਬੜੀ ਰੀਝ ਸ਼ੌਂਕ ਨਾਲ ਭੋਡੀ ਕਰਾਈ ਝੋਟੀ ਸਿੰਗਾਂ ਤੋਂ ਵੇਖੋ। ਉਹਦੇ ਕੋਲ ਵੀਰ ਕੋਲ ਸਾਰੀਆਂ ਹੀ ਭੋਡੀਆਂ ਮਈਆਂ ਨੇ, ਸਾਰੀਆਂ ਕਰਾਈਆਂ। ਕਹਿੰਦਾ ਮੈਂ ਸ਼ੁਰੂ ਤੋਂ ਹੀ ਕੱਟੀਆਂ ਹੀ ਭੋਡੀਆਂ ਕਰਾ ਦਿੰਦਾ। ਤੇ ਵੀਰ ਜੀ ਚੰਗੇ ਰਿਕਾਰਡ ਦੀ, ਚੰਗੇ ਥਣ ਲੇਵੇ ਦੀ ਤੇ ਚੰਗੇ ਕੱਦ ਵਜਨ ਦੀ ਝੋਟੀ ਵੀਰ ਜੀ। ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ ਵੀਰ ਜੀ। ਇਹ ਝੋਟੀ ਥੱਲੇ ਹੁਣ ਮੌਕੇ ਤੇ ਦੁੱਧ ਗਿਆਰਾਂ ਤੋਂ ਬਾਰਾਂ ਲੀਟਰ ਤਿਆਰ ਹੋਊਗਾ ਜੀ। ਸੂਈ ਬਿਲਕੁਲ ਤਾਜ਼ੀ ਜੇ। ਆਹ ਬੱਚਾ ਜੇ ਇਹਦਾ, ਆਹ ਬਿਲਕੁਲ ਕੱਟਾ ਜੇ ਮਗਰ। ਤੇ ਵੀਰ ਜੀ ਗਿਆਰਾਂ ਤੋਂ ਬਾਰਾਂ ਲੀਟਰ ਤੱਕ ਦੁੱਧ ਤਿਆਰ ਹੋਊਗਾ। ਚੋਣ ਚਵਾਈ ਬਹੁਤ ਸਾਫ਼ ਹੋਊਗੀ ਜੀ। ਆਪਾਂ ਝੋਟੀ ਤੁਹਾਨੂੰ ਚਲਾ ਕੇ ਤੋਰ ਕੇ ਵਿਖਾਉਂਦੇ ਹਾਂ। ਦੇਖੋ ਵੀਰ ਜੀ, ਥਣਾਂ ਫੇਸ ਚਿਹਰਾ ਚੈੱਕ ਕਰੋ ਜੀ, ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾਓ। ਚੰਗਾ ਵੀਰ ਜੀ, ਥਣ ਚੱਡਾ ਬਹੁਤ ਸਾਫ਼ ਲੱਗਾ, ਵਲੈਤਣਾ ਗਾਈਆਂ ਨੂੰ ਬਣੀ ਆ। ਤੇ ਜੇ ਕੋਈ ਵੀਰ ਭਰਾ ਸੇਵਾ ਕਰੂਗਾ ਤੇ ਦੁੱਧ ਤੇਰਾਂ ਚੌਦਾਂ ਕਿਲੋ ਤਿਆਰ ਚੋ ਸਕਦਾ ਥੱਲੇ। ਬਿਲਕੁਲ ਤਾਜ਼ੀ ਸੂਈ ਆ ਜੀ। ਆਹ ਬੱਚਾ ਵਾ ਇਹਦਾ। ਹਾਂਜੀ ਵੀਰ ਜੀ, ਤੀਜਾ ਸੂਆ, ਘਰ ਵਾਲੇ ਤੇ ਦੂਜਾ ਕਹਿੰਦੇ, ਪਰ ਆਪਾਂ ਤੀਜਾ ਮੰਨ ਗਏ, ਤੀਜਾ ਸੂਆ ਸੂਈ ਜੇ। ਬਾਕੀ ਵੀਰ ਜੀ ਅੱਜ ਆਈ ਆ, ਥੋੜਾ ਜਿਹਾ ਲੱਪਾ ਜਿਹਾ ਲਾਇਆ, ਪੱਠੇ ਘੱਟ ਖਾਦੇ, ਬਾਕੀ ਪੂਰੀ ਰਾਜੀ ਰੂਜੀ ਆ। ਥਣਾਂ ਦਾ ਸਾਈਜ਼ ਚੋਣ ਚਵਾ ਵੀਰ ਜੀ ਬਹੁਤ ਸਾਫ਼ ਆ, ਬਿਲਕੁਲ ਸਾਫ਼। ਥਣਾਂ ਦਾ ਸਾਈਜ਼ ਵੇਖੋ, ਕੱਲਾ ਕੱਲਾ ਥਣ ਲੱਗਾ ਵਿਰਲਾਂ ਤੇ। ਮਿਲਕ ਮੈਨ ਦੀ ਚੈੱਕ, ਮਿਲਕ ਵੈਨ ਚੈੱਕ ਕਰਾਓ ਉਹਦੀ। ਆ ਵੇਖੋ ਜੀ, ਵੇਖੋ ਥਣ ਚੱਡਾ ਹੈ ਬਰੀਕ, ਬਿਲਕੁਲ ਨਾੜਾਂ ਨਾੜਾਂ ਚੱਡੇ ਦੇ ਉੱਤੇ। ਚੰਗੀ ਵੇਖੋ ਪਤਲੇ ਚੰਮ ਦੀ ਕਾਗਜ਼ ਹੀ ਆ। ਮੁੱਲ ਜੇ ਆਪਾਂ ਵੀਰ ਜੀ ਮੁੱਲ ਦੇ ਦੀ ਗੱਲ ਕਰੀਏ, ਮੁੱਲ ਤੇ ਥਣ ਚੱਡੇ ਦੇ ਹਿਸਾਬ ਨਾਲ ਤੇ ਦੁੱਧ ਦੇ ਰਿਕਾਰਡ ਦੇ ਹਿਸਾਬ ਨਾਲ ਝੋਟੀ ਦਾ ਭਾਵੇਂ ਆਪਾਂ ਲੱਖੋਂ ਵੀ ਬਾਹਰ ਮੁੱਲ ਕਰ ਲਈਏ, ਇੱਕ ਦਸ ਕਰ ਲਈਏ, ਲੱਖ ਕਰ ਲਈਏ, ਪਰ ਆਪਾਂ ਵੀਰ ਜੀ ਮੁੱਲ ਜਾਇਜ਼ ਹੀ ਕਰਨਾ ਵਾ, ਜਾਇਜ਼ ਹੀ ਕਰਨਾ ਤੇ ਜਾਇਜ਼ ਹੀ ਦੇ ਦੇਣੀ ਆ। ਵੀਰ ਜੀ ਮੁੱਲ ਇਹਦਾ ਪਚਾਨਵੇਂ ਹਜ਼ਾਰ ਰੁਪਈਆ, ਨੱਬੇ ਹਜ਼ਾਰ ਦੀ ਹਾਂ ਨਾ ਦੇਣੀ ਆਪਾਂ। ਦੋ ਸੌ ਰੁਪਈਆ ਛੋੜ ਕਰਾਂਗੇ ਵਿੱਚੋਂ ਨੱਬੇ ਹਜ਼ਾਰ ਦੀ। ਅੱਗੇ ਥਣ ਚੱਡੇ ਦੇ ਵਿਖਾਓ ਇੱਕ ਵਾਰੀ ਫੇਰ, ਬਹੁਤ ਚੱਡੇ ਦੀ ਸਾਫ ਹੈ ਵੀਰ ਜੀ, ਅੱਜ ਹੀ ਆਈ ਆਪਣੇ ਕੋਲ। ਹਾਂਜੀ ਵੀਰ ਜੀ, ਦੂਜੇ ਨੰਬਰ ਤੇ ਵਿਖਾਉਣੇ ਆਪਾਂ ਤੁਹਾਨੂੰ ਨੀਲੀ ਦੀ ਝੋਟੀ। ਇਹਦੀ ਝੋਟੀ ਪਹਿਲਾ ਸੂਆ ਸੂਈ ਜੇ। ਇਹਦੀ ਫੇਸ ਕੁਆਲਿਟੀ ਚੈੱਕ ਕਰੋ, ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ। ਵੀਰ ਚੋ ਕੇ ਲਿਆਂਦੀ ਹੁਣ ਝੋਟੀ ਆਪਾਂ।
ਆ ਵੇਖੋ ਅਗਲੇ ਅਗਲੇ ਬੰਨੇ ਥਣਾਂ ਦਾ ਸਾਈਜ਼ ਤੇ ਗੈਪ ਵੀ ਜੀ। ਲਬੋਚੜ ਝੋਟੀ ਹੈ। ਧੁੰਨ ਵੇਖੋ ਝੋਟੀ ਦਾ, ਧੁੰਨ ਚੈੱਕ ਕਰੋ ਝੋਟੀ ਦਾ। ਥੱਲੇ ਧੁੰਨ ਵੇਖੋ ਕਿੱਡਾ ਲੰਮਾ ਲੱਗਾ ਝੋਟੀ ਨੂੰ। ਫੇਸ ਕੁਆਲਿਟੀ ਚੈੱਕ ਕਰੋ ਉਹਦੀ, ਦੋਵੇਂ ਅੱਖਾਂ ਬਿੱਲੀਆਂ ਜੇ। ਲਓ ਜੀ ਵੀਰ ਜੀ, ਸੂਆ ਝੋਟੀ ਦਾ ਪਹਿਲਾ ਹੀ ਆ। ਉਹ ਸਿੰਗ ਤੋਂ ਮਾੜਾ ਜਿਹਾ ਖੋਬ ਲੱਥਾ ਆ, ਮਾੜਾ ਸਿੰਗ ਖੁੱਲ੍ਹਾ ਕਰ ਗਈ ਆ ਘਰ ਵਾਲੇ ਕਹਿੰਦੇ, ਉਹ ਮਾੜਾ ਸਿੰਗ ਅਗਲੇ ਬੰਨੇ ਕੱਟਿਆ ਵਾ। ਸੂਆ ਪਹਿਲਾ ਸੂਆ ਸੂਈ ਆ। ਇਹ ਵੀਰ ਜੀ ਝੋਟੀ ਸੂਈ ਜੇ ਮਹੀਨੇ ਦੀ ਤੇ ਬੱਚਾ ਝੋਟੀ ਦਾ ਹੈ ਨਹੀਂ ਆ। ਤੇ ਦੂਸਰਾ ਮਾਰਾ ਪਹਾੜੇ ਤੇ ਮਿਲਦੀ ਜੇ, ਬਿਲਕੁਲ ਥਾਪੀ ਤੇ, ਥਾਪੀ ਤੇ ਮਿਲਦੀ ਹੈ ਝੋਟੀ। ਤੇ ਦੁੱਧ ਵੀ ਦੀ ਝੋਟੀ ਥੱਲੇ ਦਸ ਕਿਲੋ ਹੋਊਗਾ, ਪਰ ਆਪਾਂ ਨੌਂ ਕਿਲੋ ਦੱਸ ਕੇ ਦਾਂਗੇ ਝੋਟੀ ਦੀ। ਦੋਵੇਂ ਟਾਈਮ ਮਿਲੂਗੀ ਇਦਾਂ ਹੀ ਥਾਪੀ ਤੇ ਪਹਾੜੇ ਤੇ। ਤੇ ਚੋਣ ਚਵਾ ਝੋਟੀ ਬਹੁਤ ਸਾਫ਼ ਜੀ। ਤੋਰ ਕੇ ਵਿਖਾਉਣੇ ਆਪਾਂ ਝੋਟੀ ਦਾ। ਆਓ ਥੱਲੇ, ਉਹਨਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ। ਇਸ ਕੁਆਲਿਟੀ ਵਿੱਚ ਚੈੱਕ ਕਰੋ। ਇਹ ਠੰਡੀ ਬੜੀ ਝੋਟੀ, ਤੁਹਾਨੂੰ ਪਤਾ ਹੀ ਆ। ਬਾਕੀ ਨੀਲੀ ਦੀ ਨਸਲ ਉਹ ਨਹੀਂ ਬੜੀ ਠੰਡੀ ਹੁੰਦੀ ਆ। ਇਦਾਂ ਹੀ ਪਹਾੜਾ ਪਾਓ ਤੇ ਥੱਲੇ ਬਹਿ ਜਾਓ, ਚੋਲੋ ਝੋਟੀ। ਕੋਈ ਜੀ ਚੋਈ ਆ, ਚੋਈ ਚਵਾਈ ਆ ਥੋੜੀ ਅੱਜ ਸੰਬਰਾ ਪਾਸ ਕਰਕੇ ਲਿਆਂਦੀ ਸੀ ਚੋ ਕੇ, ਤੇ ਬਣਦੀ ਪੂਰੀ ਝੋਟੀ। ਥਣ ਚੱਡੇ ਦੀ ਸਾਫ ਵੇਖੋ। ਇੱਦਾਂ ਵਿਖਾਓ, ਇੱਧਰ ਨੂੰ, ਇੱਧਰ ਵਿਖਾਓ। ਹੁਣ ਹੁਣ ਵਿਖਾਓ, ਹੁਣ ਵੇਖੋ ਥਣ ਚੱਡਾ। ਬਾਕੀ ਵੀਰ ਜੀ ਜੇ ਮੁੱਲ ਦੀ ਗੱਲ ਕਰੀਏ ਤਾਂ ਆਪਾਂ ਮੁੱਲ ਤੇ ਝੋਟੀ ਦਾ ਬੱਚਾ ਹੁੰਦਾ ਤਾਂ ਭਾਵੇਂ ਝੋਟੀ ਇਹ ਵੀ ਸੱਤਰ ਪਝੱਤਰ ਦੀ ਦੀ ਜਾਤ ਨਸਲੇ ਵੇਚ ਦਈਏ। ਆਪਾਂ ਮੁੱਲ ਵੀਰ ਜੀ ਜਾਇਜ਼ ਕਰਨਾ ਤਾਂ ਜਾਇਜ਼ ਦੇ ਦੇਣੀ। ਹੁਣ ਵੀਰ ਜੀ ਝੋਟੀ ਦਾ ਮੁੱਲ ਸੱਠ ਹਜ਼ਾਰ ਰੁਪਈਆ, ਇਹ ਚੋਂ ਦੋ ਹਜ਼ਾਰ ਰੁਪਈਆ ਛੋਟ ਕਰ ਦਾਂਗੇ ਆਪਾਂ। ਦੁੱਧ ਝੋਟੀ ਥੱਲੇ ਨੌਂ ਕਿਲੋ ਹੋਊਗਾ ਇਸ ਟਾਈਮ, ਭਾਵੇਂ ਦੋ ਤਿੰਨ ਡੰਗ ਆਪਣੀ ਚੋ ਕੇ ਕੋਈ ਤਸੱਲੀ ਕਰੇ। ਦੁੱਧ ਝੋਟੀ ਸਾਂਭੀ ਗਈ ਤਾਂ ਦਸ ਕਿਲੋ ਹੀ ਕਰ ਜੂਗੇ ਵੀ। ਸੂਈ ਤਾਜ਼ੀ ਆ, ਮਹੀਨੇ ਦੀ ਘਰ ਵਾਲੇ ਕਹਿੰਦੇ ਸੂਈ ਆ ਤੇ ਬੱਚਾ ਹੁਣ ਹੈ ਨਹੀਂ ਇਹਦੇ ਕੋਲ। ਤੇ ਬਾਕੀ ਵੀਰ ਜੀ ਆਪਾਂ ਆਇਆ ਝੋਟੀ ਵਿਖਾਉਣੇ ਆ। ਇਹ ਵੀ ਦੂਜਾ ਸੂਆ ਸੂਈ ਜੇ ਝੋਟੀ, ਤੇ ਇਹਦਾ ਵੀ ਵੀਰ ਜੀ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾਓ। ਇਹਦਾ ਵੀ ਜੀ ਝੋਟੀ ਥੱਲੇ, ਇਹ ਥੱਲੇ ਵੀ ਨੌਂ ਕਿਲੋ ਦੁੱਧ ਤਿਆਰ ਹੋਊਗਾ ਇਸ ਟਾਈਮ। ਆ ਵੇਖੋ, ਦੇਖੋ ਥਣ ਲੇਵਾ, ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ। ਬਹੁਤ ਸਾਫ ਸੁਥਰੀ ਵੀਰ ਜੀ, ਚੰਗਾ ਵੱਡਾ ਕੱਦ ਕੱਦ ਆ, ਵਜਨ ਆ, ਸੇਬ ਚਿਹਰਾ ਬਹੁਤ ਸਾਫ ਆ। ਵੀ ਆਪਾਂ ਤੋੜ ਕੇ ਵਿਖਾਉਣੇ ਆ। ਇਹ ਫੇਸ ਕੁਆਲਿਟੀ ਚੈੱਕ ਕਰੋ।
ਦੁੱਧ ਵੀਰ ਜੀ ਇਹ ਝੋਟੀ ਥੱਲੇ ਵੀ ਦਸ ਕਿਲੋ ਹੀ ਹੋਊਗਾ, ਪਰ ਆਪਾਂ ਨੌਂ ਕਿਲੋ ਦੱਸ ਕੇ ਦਾਂਗੇ। ਚੋਣ ਚਵਾਈ ਬਹੁਤ ਸਾਫ਼ ਜੀ, ਬਿਲਕੁਲ ਐ ਸਾਫ਼ ਹੈ ਚੋਣ ਚਵਾਈ ਝੋਟੀ ਦੀ। ਤੇ ਬਾਕੀ ਜੇ ਕੋਈ ਵੀਰ ਭਰਾ ਸਾਂਭੂਗਾ ਨਾ ਤਾਂ ਦੁੱਧ ਕੋਈ ਲੀਟਰ ਦੋ ਲੀਟਰ ਹੋਰ ਵਧਾ ਵਾਧੂਗਾ। ਚੰਗੀ ਝੋਟੀ ਰਿਕਾਰਡ ਵਾਲੀ ਆ, ਚਮੜੀ ਦੀ ਵੇਖੋ ਪਤਲੀ ਬਿਲਕੁਲ। ਤੇ ਇਹਦਾ ਮੁੱਲ ਵੀਰ ਜੀ ਆਪਾਂ ਭਾਵੇਂ ਪਝੱਤਰ ਕਰ ਲਈਏ, ਅੱਸੀ ਕਰ ਲਈਏ, ਇਹ ਆਪਾਂ ਸੱਤਰ ਹਜ਼ਾਰ ਦੀ ਹਾਂ ਨਾ ਝੋਟੀ ਦੇ ਦਾਂਗੇ। ਸੱਤਰ ਹਜ਼ਾਰ ਚੋਂ ਦੋ ਹਜ਼ਾਰ ਰੁਪਏ ਛੋਟ ਕਰ ਦਾਂਗੇ। ਤੇ ਇਹ ਝੋਟੀ ਦੀ ਆਹ ਕੱਟੀ ਜੇ, ਉਹ ਕੱਟੀ ਤੋਂ ਐਸਟੀਮੇਟ ਲਾ ਲੈ ਵੀਰ ਭਰਾ ਮਹੀਨੇ ਦੀ, ਡੇਢ ਦੀ, ਕਿੰਨੇ ਦੀ ਵੀ ਸੂਈ ਆ। ਹਾਂਜੀ, ਬਾਕੀ ਵੀਰ ਜੀ ਸਾਡੇ ਚੈਨਲ ਨੂੰ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਲਾਈਕ ਕਰੋ। ਵੀਡੀਓ ਵੇਖਣ ਲਈ ਧੰਨਵਾਦ।